ਹਾਂਜੀ, ਪਿਓਰ ਕੈਮਰਿਕ ਕਾਟਨ ਦੇ ਇਹ ਮੈਚਿੰਗ ਸੂਟ ਰਹਿਣਗੇ ਪ੍ਰਿੰਟਡ। ਇਸ ਦੇ ਨਾਲ ਸ਼ਰਟ ਰਹੇਗੀ ਵੱਡੇ ਪਣੇ ਦੀ ਇੱਕ ਸੱਤਰ ਦੀ ਔਰ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ ਪਲੇਨ ਬਾਟਮ ਰਹੂਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਤੁਸੀਂ ਬਾਈ ਕਰ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਤੁਸੀਂ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਇਹ ਜਾਰਜਟ ਦਾ ਪਲੇਨ ਪੰਜ ਮੀਟਰ ਦਾ ਫੈਬਰਿਕ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਵੀ ਬਾਈ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਟੈਬੀ ਚੈੱਕ ਪ੍ਰਿੰਟ ਰਹੂਗਾ, soft tabby check all over, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਇਸ ਸੂਟ ਦਾ ਪ੍ਰਾਈਸ ਹੈ ਪੰਜ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ 'ਚ ਵੀ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਬਹੁਤ ਸੋਹਣੇ ਕਲਰ ਆਏ ਹੋਏ ਨੇ, ਆਪਾਂ ਸਾਰੇ ਇੱਥੇ ਜੋ ਆਪਣੇ ਕੋਲ ਅਵੇਲੇਬਲ ਸੀ ਐਡ ਕਰ ਦਿੱਤੇ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਇਹ ਆਪਣੇ ਕੋਲ ਰਹੂਗਾ ਕ੍ਰਾਸ ਸ਼ਿਮਰ ਸਟਫ ਰਹੇਗਾ, ਬ੍ਰਾਂਡਡ ਫੈਬਰਿਕ ਆ। ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਾ ਸਕਦੇ ਹੋ, ਪੇਂਟ ਕਰਵਾ ਸਕਦੇ ਹੋ। ਪੰਜ ਮੀਟਰ ਸੂਟ ਰਹੇ, ਪੰਜ ਸੌ ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਨੈਕਸਟ ਇਹ ਸੂਟ ਰਹਿਣਗੇ ਦੁਪੱਟਾ ਸੂਟ ਜਾਰਜਟ, ਘੇਰੇ ਤੇ ਐਮਬ੍ਰੋਇਡਰੀ ਰਹੂਗੀ, ਪਲੇਨ ਬਾਟਮ ਰਹੂਗੀ, ਦੁਪੱਟੇ ਤੇ ਵੀ ਵਰਕ ਰਹੇਗਾ। ਛੇ ਸੌ ਪੰਜਾਹ ਫ੍ਰੀ ਸ਼ਿਪਿੰਗ 'ਚ ਬਾਈ ਕਰ। ਜਾਰਜਟ ਦਾ ਸੂਟ ਰਹੇਗਾ, ਬਾਜ਼ੂ ਤੇ ਬਾਟਮ ਤੇ ਵਰਕ ਰਹੇਗਾ, ਸ਼ਰਟ ਤੇ ਨਾਲ ਦੁਪੱਟਾ ਮਿਲੇਗਾ। ਛੇ ਸੌ ਸੱਤਰ ਫ੍ਰੀ ਸ਼ਿਪਿੰਗ ਆਲ ਇੰਡੀਆ 'ਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹੇਗਾ ਆਪਣੇ ਕੋਲ ਪੰਜ ਮੀਟਰ ਪ੍ਰਿੰਟਡ ਜਾਰਜਟ ਦਾ, ਨਾਲ ਪੈਚ ਵਰਕ ਵਾਲਾ ਦੁਪੱਟਾ ਮਿਲੇਗਾ ਜਾਰਜਟ ਦਾ ਹੀ। ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਕੈਮਰਿਕ ਕਾਟਨ ਦੀ, ਸ਼ਰਟ ਰਹੇਗੀ ਕੈਮਰਿਕ ਕਾਟਨ ਦੀ ਵਰਕ ਵਾਲੀ, ਪਲੇਨ ਬਾਟਮ ਰਹੇਗੀ ਕੈਮਰਿਕ ਕਾਟਨ ਦੀ, ਦੁਪੱਟਾ ਕੋਟਾ ਡੋਰੀਆ ਰਹੇਗਾ ਢਾਈ ਮੀਟਰ। ਇਹ ਵੀ ਤੁਸੀਂ ਆਪਣਾ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਇੱਕ ਸੂਟ ਨਾਲ ਇੱਕ ਸੂਟ ਤੁਹਾਨੂੰ ਫ੍ਰੀ ਮਿਲੇਗਾ। ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਬਹੁਤ ਸੋਹਣੇ ਸੂਟ ਨੇ, ਇਹ ਜਾਰਜਟ ਦਾ ਸਟਫ ਰਹੇਗਾ। Thank you ਜੀ।